ਕਲਕੱਤੇ ਤੋਂ ਕਲਕੱਤਾ ਗਜ਼ਟ ਛਪਦਾ ਸੀਗਾ, ਚਾਹੇ ਉਹ ਆਇਰਿਸ਼ ਨੇ ਇੱਕ ਨੇ ਛਾਪਿਆ ਸੀਗਾ, ਉਹਦੀ ਵੀ ਜਿਹੜੀ ਉੱਥੇ ਦੀ ਜਿਹੜੀ ਈਸਟ ਇੰਡੀਆ ਕੰਪਨੀ ਸੀ ਜਿਹੜੀ, ਉਹਦੇ ਨਾਲ ਵਿਗੜ ਗਈ ਸੀ, ਉਹਦਾ ਅਖਬਾਰ ਉਹਨੇ ਬੰਦ ਕਰਾ ਦਿੱਤਾ ਸੀ। ਉਹ ਤੋਂ ਬਾਅਦ ਕੰਪਨੀ ਨੇ ਇੱਕ ਹੋਰ ਕਿਸੇ ਤੋਂ ਅਖਬਾਰ ਕਢਵਾਇਆ ਪਹਿਲੇ ਆਪ, ਕਿ ਪਹਿਲੇ ਅਖਬਾਰ ਨੂੰ ਕਾਊਂਟਰ ਕੀਤਾ ਜਾ ਸਕੇ, ਤੇ ਦੂਜਾ ਅਖਬਾਰ ਵੀ ਜਿਹੜਾ ਕੰਪਨੀ ਨਾਲ ਟਕਰਾਅ ਦੇ ਮਾਮਲੇ 'ਚ ਹੀ, ਮਤਭੇਦਾਂ ਦੇ ਮਾਮਲੇ 'ਚ ਹੀ ਦੂਜਾ ਅਖਬਾਰ ਬੰਦ ਹੋਇਆ। ਇਹ ਹਿੰਦੁਸਤਾਨ 'ਚ ਅਖਬਾਰ ਸ਼ੁਰੂ ਹੋਣ ਦੀ ਹਿਸਟਰੀ ਹੈ। ਉਹ ਤੋਂ ਬਾਅਦ ਤਾਂ ਜਿਹੜੀ ਆਜ਼ਾਦੀ ਦਾ ਸੰਘਰਸ਼ ਹੋਇਆ, ਉਹਦੇ 'ਚ ਕਿੰਨੇ ਅਖਬਾਰ ਨਿਕਲੇ, ਕਿੰਨੇ ਬੰਦ ਹੋਏ ਤੇ ਕਿੰਨੇ ਸੰਪਾਦਕ ਅੰਦਰ ਗਏ, ਕਿੰਨੀਆਂ ਦੀਆਂ ਜਾਇਦਾਦਾਂ ਜ਼ਬਤ ਹੋਈਆਂ। ਸਮੇਂ ਦੀ ਜਿਹੜੀ ਐਸਟੈਬਲਿਸ਼ਮੈਂਟ ਹੁੰਦੀ ਹੈ, ਸਮੇਂ ਦੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਸਹੀ ਤੇ ਸੱਚੀ ਗੱਲ ਜਿਹੜੀ ਆ ਉਹ ਠੀਕ ਨਹੀਂ ਲੱਗਦੀ। ਜਿਹੜੀਆਂ ਰਾਜਨੀਤਿਕ ਪਾਰਟੀਆਂ ਜਦੋਂ ਵਿਰੋਧੀ ਧਿਰ 'ਚ ਹੁੰਦੀਆਂ, ਉਹਨਾਂ ਦਾ ਦ੍ਰਿਸ਼ਟੀਕੋਣ, ਉਹਨਾਂ ਦੀ ਪਹੁੰਚ ਜਿਹੜੀ ਹੋਰ ਹੁੰਦੀ ਹੈ। ਜਦੋਂ ਸੱਤਾ 'ਚ ਬੈਠ ਜਾਂਦੀ ਹੈ ਤੇ ਉਹਨਾਂ ਦੀ ਪਹੁੰਚ ਜਿਹੜੀ ਵੱਖਰੀ ਹੋ ਜਾਂਦੀ ਹੈ। ਸੋ ਇਹ ਬਹੁਤ ਵੱਡਾ ਇੱਕ ਮਸਲਾ ਆ, ਵੱਡਾ ਦੁਖਾਂਤ ਹੈ। ਪਰ ਇਹਦੇ 'ਚ ਜੇ ਦੇਸ਼ ਦੇ ਅੰਦਰ ਜਮਹੂਰੀਅਤ ਨੂੰ ਕਾਇਮ ਰੱਖਣਾ, ਧਰਮ ਨਿਰਪੱਖਤਾ ਨੂੰ ਕਾਇਮ ਰੱਖਣਾ, ਸਾਡਾ ਜਿਹੜਾ ਸੰਘੀ ਢਾਂਚਾ ਆ ਭਾਰਤ 'ਚ, ਕਿਉਂਕਿ ਰਾਜਨੀਤਿਕ, ਆਰਥਿਕ, ਸੱਭਿਆਚਾਰਕ, ਭਾਸ਼ਾਈ ਵੰਨ ਸੁਵੰਨਤਾ ਹੈਗੀ ਇੱਥੇ, ਉਹਦੇ ਲਈ ਦੇਸ਼ ਨੂੰ ਇੱਕ ਮਜ਼ਬੂਤ ਜਿਹੜਾ ਸੰਘੀ ਢਾਂਚਾ, ਜਿਹਦੇ 'ਚ ਰਾਜਾਂ ਕੋਲ ਚੋਖੇ ਅਧਿਕਾਰ ਹੋਣ, ਰਾਜਾਂ ਦੀ ਪਛਾਣ ਹੋਵੇ, ਰਾਜਾਂ ਦੇ ਜਿਹੜੇ ਵੱਖਰੇ ਵੱਖਰੇ ਭਾਸ਼ਾਈ ਲੋਕ ਆ ਉਹਨਾਂ ਦੀ ਪਛਾਣ ਹੋਵੇ, ਉਹਨਾਂ ਦੇ ਆਪਣੇ ਖਾਣੇ ਗਾਣੇ ਆ, ਹਰ ਹਿੰਦੁਸਤਾਨ ਦੀ ਇੱਕ ਵੰਨ ਸੁਵੰਨਤਾ ਹੈ, ਇਹਨੂੰ ਜੇ ਕਾਇਮ ਰੱਖਣਾ ਤੇ ਇਹਦੇ 'ਚ ਛੋਟੀਆਂ ਵੱਡੀਆਂ ਅਖਬਾਰਾਂ ਦਾ ਸਾਰਿਆਂ ਦਾ ਮਹੱਤਵਪੂਰਨ ਰੋਲ ਹੈ ਜਿਹੜਾ ਉਹ ਅਦਾ ਕਰਦੀਆਂ। ਉਹਦੇ 'ਚ ਜਿਹੜੀ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਦੱਸਿਆ, ਜੇ ਅਸੀਂ ਪੰਜਾਬ ਦਾ ਤੇ ਹਰਿਆਣੇ ਦਾ ਮੁਕਾਬਲਾ ਕਰੀਏ, ਹਰਿਆਣੇ 'ਚ ਪੰਜਾਬ ਦੇ ਪੱਤਰਕਾਰਾਂ ਨਾਲੋਂ ਛੋਟੇ ਅਖਬਾਰ ਹੈ ਜਾਂ ਵੈਬ ਚੈਨਲ ਵੀ ਹੈ, ਉਹਨਾਂ ਨੂੰ ਕਿਤੇ ਜ਼ਿਆਦਾ ਵਧੇਰੇ ਸਹੂਲਤਾਂ ਆ। ਹਰਿਆਣੇ 'ਚ ਪਿਛਲੇ ਕੁਝ ਮਹੀਨੇ ਪਹਿਲਾਂ ਪੰਚਕੂਲਾ 'ਚ ਉੱਥੇ ਦੇ ਪੱਤਰਕਾਰ ਸੰਘ ਦੀ ਮੀਟਿੰਗ ਹੋਈ ਸੀ, ਕਾਫੀ ਉਹਦੇ ਮੈਂਬਰ ਹੈ, ਬਹੁਤ ਵੱਡੇ ਹਾਲ 'ਚ ਉਹਨਾਂ ਨੇ ਮੀਟਿੰਗ ਕੀਤੀ, ਕੋਈ ਚਾਰ ਪੰਜ ਸੌ ਹਰਿਆਣੇ ਦਾ ਪੱਤਰਕਾਰ ਸੀਗਾ। ਉੱਥੇ ਮੈਂ ਗਿਆ ਸੀ, ਮੈਨੂੰ ਬੋਲਣ ਦਾ ਮੌਕਾ ਵੀ ਮਿਲਿਆ ਤੇ ਉਹਨਾਂ ਨੂੰ ਸੁਣਨ ਦਾ ਮੌਕਾ ਵੀ ਮਿਲਿਆ। ਉੱਥੇ ਬਲਾਕ ਪੱਧਰ ਤੇ ਰੈਕਗਨੀਸ਼ਨ ਹੈ, ਜਿਹੜੀ ਅਖਬਾਰਾਂ ਦੇ ਵੱਖ-ਵੱਖ ਛੋਟੇ ਵੱਡੇ ਅਖਬਾਰ ਨਿਕਲਦੇ ਆ, ਬਲਾਕ ਪੱਧਰ ਤੇ ਉਹਨਾਂ ਦੇ ਕਾਰਡ ਬਣਦੇ ਆ, ਉਹਨਾਂ ਦੀ ਰੈਕਗਨੀਸ਼ਨ ਹੈ। ਫਿਰ ਉੱਥੇ ਜਿਹੜੇ ਦੂਸਰੇ ਆ ਪੈਨਸ਼ਨ ਹੈ, ਜਿਹੜੀ ਬਜ਼ੁਰਗ ਪੱਤਰਕਾਰ ਹੈ, ਸਾਡੇ ਤੇ ਬਾਰਾਂ ਕੁ ਹਜ਼ਾਰ ਰੁਪਈਆ ਪੈਨਸ਼ਨ ਹੈ, ਪਤਾ ਨਹੀਂ ਕਿਹਨੂੰ ਮਿਲਦੀ ਹੈ, ਕਿਹਨੂੰ ਕਿੰਨੇ ਕੁ ਨੂੰ ਮਿਲਦੀ ਹੈ, ਮੈਨੂੰ ਪਤਾ ਨਹੀਂ। ਉਹ ਉੱਥੇ ਪੰਦਰਾਂ ਹਜ਼ਾਰ ਰੁਪਈਆ ਜਿਹੜੀ ਆ ਉਹ ਜਿਹੜੇ ਬਜ਼ੁਰਗ ਪੱਤਰਕਾਰ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ। ਸਰਕਾਰੀ ਦਰਬਾਰੇ ਮਾਣ ਸਤਿਕਾਰ ਹੈ, ਸਾਡਾ ਗੁਆਂਢੀ ਰਾਜ ਹੈ। ਪੰਜਾਬ ਦੇ ਵਿੱਚ ਜਿਹੜਾ ਇਹ ਮੌਜੂਦਾ ਸਰਕਾਰ ਆ, ਇਹਨੇ ਬਹੁਤ ਸਾਰੇ ਆਪਣੇ ਨਿਯਮ ਕਾਇਦੇ ਕਾਨੂੰਨ ਬਣਾਤੇ ਆ, ਜਿੱਦਾਂ ਕੋਈ ਸਾਥੀਆਂ ਨੇ ਕਿਹਾ, ਉਹਦੇ 'ਚ ਜਿਹੜੇ ਅਠਵੰਜਾ ਸਾਲ ਤੋਂ ਉੱਪਰ ਪੱਤਰਕਾਰ ਆ, ਉਹਨਾਂ ਸਾਰਿਆਂ ਦੀ ਐਕਰੀਡੇਸ਼ਨ ਇਹਨਾਂ ਨੇ ਬੰਦ ਕਰਤੀ ਹੈ।
ਉਹਦੇ 'ਚ ਕੋਈ ਡੇਢ ਦੋ ਸੌ ਪੱਤਰਕਾਰ ਆ ਸੀਨੀਅਰ ਜਿਹੜਾ, ਉਹਨਾਂ ਵਿੱਚੋਂ ਹਜੇ ਇੱਕ ਤਾਂ ਪਿਛਲੀਆਂ ਸਰਕਾਰਾਂ ਸੀਗੀਆਂ ਜਿਹੜੀਆਂ, ਉਹ ਤਾਂ ਜਿਹੜੇ ਬਜ਼ੁਰਗ ਪੱਤਰਕਾਰ ਆ ਉਹਨਾਂ ਦੀ ਰੈਕਗਨੀਸ਼ਨ ਵੀ ਕਾਇਮ ਰੱਖਦੀਆਂ ਸੀਗੀਆਂ, ਜਿਨ੍ਹਾਂ ਨੇ ਸਾਰੀ ਉਮਰ ਪੱਤਰਕਾਰੀ ਕੀਤੀ ਹੈ, ਦਹਾਕਿਆਂ ਜਿਨ੍ਹਾਂ ਨੇ ਪੱਤਰਕਾਰੀ ਚਲਾ ਤੇ, ਭਾਵੇਂ ਉਹ ਪੱਤਰਕਾਰ ਹੁਣ ਕਿਸੇ ਅਖਬਾਰ ਜਾਂ ਕਿਸੇ ਮੀਡੀਆ ਚੈਨਲ ਨਾਲ ਨਹੀਂ ਵੀ ਕੰਮ ਕਰਦੇ, ਉਹ ਤਾਂ ਪੱਤਰਕਾਰ ਤਾਂ ਪੱਤਰਕਾਰ ਹੀ ਹੈ। ਤੇ ਉਹਨਾਂ ਨੂੰ ਜਿਹੜਾ ਉਹ ਲਿਖਦੇ ਪੜ੍ਹਦੇ ਵੀ ਰਹਿੰਦੇ ਆ, ਕੋਈ ਪਾਰਟ ਟਾਈਮ ਲਿਖਦੇ ਆ, ਕੋਈ ਕਾਲਮ ਲਿਖਦੇ ਆ, ਉਹ ਪੱਤਰਕਾਰ ਆ ਜਿਨ੍ਹਾਂ ਨੇ ਸਾਰੀ ਉਮਰ ਪੱਤਰਕਾਰੀ ਚਲਾਤੀ। ਅਸੀਂ ਆ ਪ੍ਰੈਸ ਕਲੱਬ 'ਚ ਜਿਹੜੇ ਵੈਟਰਨ ਪੱਤਰਕਾਰ ਆ ਉਹਨਾਂ ਦੀ ਅਸੀਂ ਮੈਂਬਰਸ਼ਿਪ ਫ੍ਰੀ ਕੀਤੀ ਹੋਈ ਕਿ ਪੱਤਰ ਇਹ ਥੋੜ੍ਹੀ ਇਹ ਗੱਲ ਆ ਕਿ ਜੇ ਕਿਸੇ ਅਦਾਰੇ 'ਚੋਂ ਕੰਮ ਕਰਦਾ ਤਾਂ ਪੱਤਰਕਾਰ ਆ, ਜੇ ਉਹ ਕੰਮ ਨਹੀਂ ਕਰਦਾ ਤਾਂ ਪੱਤਰਕਾਰ ਹੈ ਨਹੀਂ। ਤੇ ਉਹ ਜਿਹਨੇ ਦਹਾਕਿਆਂ ਪੱਤਰਕਾਰੀ ਚਲਾਏ ਆ ਪੱਤਰਕਾਰ ਹੈ, ਤੇ ਉਹਦੀ ਸਰਕਾਰੀ ਦਰਬਾਰੇ ਰੈਕਗਨੀਸ਼ਨ ਹੋਣੀ ਚਾਹੀਦੀ ਹੈ। ਇਸ ਸਰਕਾਰ ਨੇ ਡੇਢ ਦੋ ਸੌ ਪੱਤਰਕਾਰ ਜਿਨ੍ਹਾਂ ਦੀ ਰੈਕਗਨੀਸ਼ਨ ਸੀ ਉਹ ਉਹ ਉਹਨਾਂ ਦੀ ਰੈਕਗਨੀਸ਼ਨ ਬੰਦ ਕਰਤੀ ਹੈ। ਅਠਵੰਜਾ ਸਾਲ ਤੋਂ ਉੱਤੇ ਜਿਹੜਾ ਬੰਦਾ ਉਹਨੂੰ ਕਹਿੰਦੇ ਜੀ ਅਸੀਂ ਸਮਝਦੇ ਹਾਂ ਰਿਟਾਇਰ ਹੋ ਗਿਆ। ਹੁਣ ਇਹਦਾ ਫੈਸਲਾ ਤਾਂ ਜੇ ਕੋਈ ਮੀਡੀਆ ਚੈਨਲ ਹੈ, ਕੋਈ ਟੀਵੀ ਚੈਨਲ ਹੈ ਜਾਂ ਅਖਬਾਰ ਦਾ ਸੰਪਾਦਕ ਹੈ, ਉਹਨੇ ਫੈਸਲਾ ਕਰਨਾ ਕਿ ਇਹ ਬੰਦੇ ਦੀ ਸਿਹਤ ਠੀਕ ਹੈ, ਇਹ ਬੰਦਾ ਸਾਡੇ ਲਈ ਕੰਮ ਕਰਦਾ, ਇਹਦਾ ਕੰਮ ਅਦਾਰੇ ਲਈ ਠੀਕ ਹੈ, ਅਦਾਰੇ ਲਈ ਫਾਇਦੇਮੰਦ ਹੈ। ਇਹਦਾ ਫੈਸਲਾ ਤਾਂ ਅਦਾਰੇ ਨੇ ਕਰਨਾ। ਇਹ ਸਰਕਾਰ ਫੈਸਲੇ ਕਰ ਰਹੀ ਹੈ ਕਿ ਤੁਸੀਂ ਅਠਵੰਜਾ ਸਾਲ ਦੇ ਹੋ ਗਏ, ਤੁਸੀਂ ਚਾਹੇ ਅਖਬਾਰ 'ਚ ਰੈਗੂਲਰ ਟੇਬਲ ਤੇ ਕੰਮ ਕਰਦੇ ਹੋਵੋ ਤਾਂ ਵੀ ਤੁਸੀਂ ਪੱਤਰਕਾਰ ਨਹੀਂ ਰਹੇ। ਬਹੁਤ ਸਾਰੀਆਂ ਐਕਰੀਡੀਸ਼ਨਾਂ ਇਹਨਾਂ ਨੇ ਰੋਕ ਲਈਆਂ। ਇਸੇ ਤਰ੍ਹਾਂ ਜਿਹੜਾ ਜਾਂ ਯੈਲੋ ਕਾਰਡ ਦਾ ਜਾਂ ਪਿੰਕ ਕਾਰਡ ਦਾ ਮਸਲਾ ਹੈ, ਉੱਥੇ ਜਿੰਨਾ ਮਰਜ਼ੀ ਰੌਲਾ ਪਾਈ ਜਾਓ ਉਹ ਕਿਸੇ ਦੀ ਗੱਲ ਸੁਣਦੇ ਨਹੀਂ, ਕਿਸੇ ਦੀ ਗੱਲ ਸੁਣੀ ਨਹੀਂ ਜਾਂਦੀ ਹੈਗੀ, ਤੇ ਇਹ ਇੱਕ ਵੱਡਾ ਮਸਲਾ ਹੈ। ਹੁਣ ਮੇਰੇ ਇੱਕ ਸਾਥੀ ਨੇ ਗੱਲ ਉਠਾਈ ਹੈ ਕਿ ਪੰਜਾਬ ਦਾ ਲੀਡਿੰਗ ਨਿਊਜ਼ਪੇਪਰ ਹੈ, ਕਿਉਂਕਿ ਅਜੀਤ ਦੀ ਪਾਲਿਸੀ ਆਲੋਚਨਾਤਮਕ ਹੈ, ਕ੍ਰਿਟੀਕਲ ਹੈ ਸਰਕਾਰ ਪ੍ਰਤੀ। ਜੋ ਸਾਰਾ ਕੰਮ ਸਰਕਾਰ ਦਾ ਇਹਦਾ ਹੁੰਦਾ ਨੱਬੇ ਪਰਸੈਂਟ ਪ੍ਰਚਾਰ ਹੈ, ਦਸ ਪਰਸੈਂਟ ਕੰਮ ਹੈ। ਹੁਣ ਅਸੀਂ ਜੇ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਤਰ੍ਹਾਂ ਦੀ ਕਵਰੇਜ ਅਸੀਂ ਕਰਦੇ ਹਾਂ ਤੇ ਉਹ ਸਰਕਾਰ ਨੂੰ ਠੀਕ ਨਹੀਂ ਬੈਠਦੀ। ਤੇ ਸਰਕਾਰ ਨੇ ਪਿਛਲੇ ਸਾਲ ਨਵੰਬਰ ਤੋਂ ਅਜੀਤ ਅਖਬਾਰ ਦੀ ਸਾਰੀ ਐਡ ਜਿਹੜੀ ਹੈ ਉਹ ਬੰਦ ਕੀਤੀ ਹੈ, ਚਾਹੇ ਉਹ ਡਿਸਪਲੇ ਦੇ ਇਸ਼ਤਿਹਾਰ ਹੈ, ਚਾਹੇ ਉਹ ਟੈਂਡਰ ਨੋਟਸ ਹੈ, ਇੱਕ ਛੋਟੇ ਤੋਂ ਛੋਟਾ ਇਸ਼ਤਿਹਾਰ ਵੀ ਪੰਜਾਬ ਸਰਕਾਰ ਦਾ ਅਜੀਤ 'ਚ ਨਹੀਂ ਛਪਦਾ। ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰਾਂ ਨੂੰ, ਸਰਕਾਰੀ ਅਧਿਕਾਰੀਆਂ ਨੂੰ ਫੋਨ ਕਰਕੇ ਜਿਹੜੇ ਸਰਕਾਰੀ ਗੈਰ ਸਰਕਾਰੀ ਅਦਾਰੇ ਆ ਉਹਨਾਂ 'ਚ ਅਜੀਤ ਨੂੰ ਬੰਦ ਕਰਾਇਆ ਜਾਂਦਾ, ਬੰਦ ਕਰਾਇਆ ਗਿਆ। ਤੇ ਜਿਹੜਾ ਜੰਗੇ ਆਜ਼ਾਦੀ ਯਾਦਗਾਰ ਜਿਹੜੀ ਹੈ, ਬਾਦਲ ਸਾਹਿਬ ਨੇ ਸਾਡੇ ਸੰਪਾਦਕ ਹੈ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦੀ ਡਿਊਟੀ ਲਾਤੀ ਕਿ ਸਾਨੂੰ ਇਹ ਪ੍ਰੋਜੈਕਟ ਬਣਾ ਕੇ ਦਿਓ। ਉਹਨਾਂ ਨੇ ਆਪਣੇ ਚਾਰ ਪੰਜ ਸਾਲ ਇਹਦੇ ਤੇ ਲਾਏ। ਹਿੰਦੁਸਤਾਨ 'ਚ ਜਿਹੜੇ ਵੱਖ-ਵੱਖ ਪ੍ਰੋਜੈਕਟ ਇਸ ਤਰ੍ਹਾਂ ਦੇ ਬਣੇ ਸੀ ਉਹਨਾਂ ਨੂੰ ਜਾ ਕੇ ਦੇਖਿਆ। ਪੰਜਾਬ ਦੇ ਇਤਿਹਾਸਕਾਰਾਂ ਦੀ ਇੱਕ ਕਮੇਟੀ ਬਣਾਈ, ਉਹਨਾਂ ਤੋਂ ਕਨਸੈਪਟ ਕਨਸੈਪਟ ਪੇਪਰ ਬਣਵਾਇਆ, ਉਹਦੇ ਆਧਾਰ ਤੇ ਉਹ ਸਾਰੀ ਕੰਸਟਰਕਸ਼ਨ ਕਰਾਈ। ਵੱਖ-ਵੱਖ ਥਾਵਾਂ ਤੇ ਜਿੱਥੇ ਵੀ ਜਾਂਦੇ ਸੀਗੇ ਉਹਨਾਂ ਨੇ ਸਰਕਾਰ ਤੋਂ ਕਿਰਾਇਆ ਵੀ ਨਹੀਂ ਲਿਆ ਤੇ ਉਹ ਰਹਿਣ ਸਹਿਣ ਦਾ ਖਰਚਾ ਵੀ ਜਿਹੜਾ ਬਰਜਿੰਦਰ ਸਿੰਘ ਨੇ ਸਰਕਾਰ ਤੋਂ ਨਹੀਂ ਲਿਆ।
ਉਹਦਾ ਸਿੱਟਾ ਇਹ ਨਿਕਲਿਆ ਕਿ ਉਹਨਾਂ ਤੇ ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਕਰਤੀ, ਕਿਉਂਕਿ ਅਖਬਾਰ ਦੀਆਂ ਨੀਤੀਆਂ ਠੀਕ ਨਹੀਂ ਲੱਗਦੀਆਂ ਸੀਆਂ, ਸਰਕਾਰ ਨੂੰ ਸੂਟ ਨਹੀਂ ਕਰਦੀਆਂ ਸੀਆਂ। ਇਸ ਕਰਕੇ ਬਰਜਿੰਦਰ ਸਿੰਘ ਨੂੰ ਬਲੈਕਮੇਲ ਕਰਨ ਲਈ ਜਿਹੜੀ ਉਹ ਵਿਜੀਲੈਂਸ ਨੇ ਉਹਦੀ ਇਨਕੁਆਇਰੀ ਖੋਲ੍ਹ ਦਿੱਤੀ। ਹੁਣ ਪਿਛਲੇ ਡੇਢ ਦੋ ਸਾਲ ਤੋਂ ਇਨਕੁਆਇਰੀ ਚੱਲਦੀ ਹੈ। ਜਿਹੜੇ ਜਲੰਧਰ ਦੇ ਵਿਜੀਲੈਂਸ ਵਿਭਾਗ ਨੇ ਪੂਰਾ ਜ਼ੋਰ ਲਾ ਲਿਆ, ਚੰਡੀਗੜ੍ਹ ਤੋਂ ਆ ਕੇ ਟੀਮਾਂ ਨੇ ਜ਼ੋਰ ਲਾ ਲਿਆ, ਹਜੇ ਉੱਥੇ ਉਹਨਾਂ ਨੂੰ ਕੁਝ ਗਲਤ ਲੱਭਿਆ ਨਹੀਂ, ਪਰ ਉਹ ਬਜਿੱਦ ਆ ਕਿ ਬਰਜਿੰਦਰ ਸਿੰਘ ਦੇ ਕੇਸ ਜ਼ਰੂਰ ਦਰਜ ਕਰਨਾ। ਤੇ ਅਜੀਤ ਦੇ ਜਿਹੜੇ ਪੱਤਰਕਾਰ ਹੈ, ਉਹਨਾਂ ਨੂੰ ਜ਼ਿਲ੍ਹਾ ਪੱਧਰ ਤੇ ਜਾਂ ਪੰਜਾਬ ਪੱਧਰ ਤੇ ਪੱਧਰ ਤੇ ਜਿਹੜੀ ਆ ਸਰਕਾਰੀ ਸਮਾਗਮ ਹੁੰਦੇ ਆ, ਉਹਨਾਂ 'ਚ ਬੁਲਾਇਆ ਨਹੀਂ ਜਾਂਦਾ। ਇਹ ਇਕੱਲਾ ਅਜੀਤ ਦਾ ਮਸਲਾ ਨਹੀਂ ਹੈਗਾ, ਉਂਝ ਵੀ ਇਸ ਸਰਕਾਰ ਨੇ ਇਹ ਕੀਤਾ ਕਿ ਮਾਲਕਾਂ ਨਾਲ ਸਿੱਧੀ ਬਣਾ ਕੇ ਰੱਖੋ ਜਿਹੜੇ ਸਰਕਾਰ ਦੇ ਮੁਤਾਬਕ ਚੱਲਦੇ ਆ, ਤੇ ਉਹਨਾਂ ਨੂੰ ਬਣੇ ਬਣਾਏ ਪ੍ਰੈਸ ਨੋਟ ਦਿਓ, ਬਣੇ ਬਣਾਈ ਵੀਡੀਓਜ਼ ਦਿਓ, ਉਹ ਸਿੱਧੀਆਂ ਚਲਾ ਦੇਣ। ਤੇ ਉਹਦੇ 'ਚ ਜਿਹੜੇ ਲੋਕਲ ਉਹਨਾਂ ਦੇ ਪੱਤਰਕਾਰ ਆ, ਉਹਨਾਂ ਨੂੰ ਮਹੱਤਵਪੂਰਨ ਸਮਾਗਮਾਂ 'ਚ ਉਹ ਵੜਨ ਹੀ ਨਹੀਂ ਦਿੱਤਾ ਜਾਂਦਾ। ਉਹਨਾਂ ਲਈ ਚੁਣਿੰਦਾ ਪੱਤਰਕਾਰ ਚੰਡੀਗੜ੍ਹ ਤੋਂ ਲਿਆਂਦੇ ਜਾਂਦੇ ਆ ਜਾਂ ਜਿਹੜੇ ਦਿੱਲੀ ਤੋਂ ਲਿਆਂਦੇ ਜਾਂਦੇ ਆ। ਦਿੱਲੀ ਦੇ ਵਿੱਚ ਇਹ ਸਰਕਾਰ ਹੈ, ਇਹ ਸਰਕਾਰ ਦੇ ਨੇਤਾ ਜਿਹੜੇ ਉਹ ਜਮਹੂਰੀਅਤ ਲਈ ਲੜ ਰਹੇ ਆ ਕਿ ਸਾਨੂੰ ਸ਼ਰਾਬ ਘੁਟਾਲੇ 'ਚ ਨਜਾਇਜ਼ ਫਸਾਇਆ ਗਿਆ, ਫਸਾਇਆ ਜਾ ਰਿਹਾ, ਜਮਹੂਰੀਅਤ ਲਈ ਲੜਦੇ ਆ, ਜਮਹੂਰੀਅਤ ਦੀ ਕਹਿੰਦੇ ਆ ਦੇਸ਼ 'ਚ ਜਮਹੂਰੀਅਤ ਨੂੰ ਖਤਰਾ ਪੈਦਾ ਹੋ ਗਿਆ, ਉਹਦੀ ਰਾਖੀ ਕਰਨੀ ਆ। ਪੰਜਾਬ ਦੇ ਅੰਦਰ ਦੋ ਗੁਣਾ ਵੱਧ ਜਿਹੜੀ ਤਾਨਾਸ਼ਾਹੀ ਹੈ ਇਸ ਵੇਲੇ ਚੱਲ ਰਹੀ ਹੈ। ਚਾਹੇ ਛੋਟੇ ਅਖਬਾਰ ਹੋਣ, ਚਾਹੇ ਵੱਡੇ ਅਖਬਾਰ ਹੋਣ, ਜਿਹੜਾ ਸਰਕਾਰ ਦੇ ਮੁਤਾਬਕ ਚੱਲਦਾ ਉਹਨੂੰ ਇਸ਼ਤਿਹਾਰ ਵੀ ਮਿਲਣਗੇ, ਉਹਨੂੰ ਸਰਕਾਰੀ ਸਮਾਗਮਾਂ 'ਚ ਬੁਲਾਇਆ ਵੀ ਜਾਊਗਾ। ਜਿਹੜਾ ਇਸ਼ਤਿਹਾਰ ਨਹੀਂ ਦਿੰਦਾ, ਜਿਹੜਾ ਉਹਨਾਂ ਦੀ ਕਵਰੇਜ ਉਹਨਾਂ ਦੇ ਮੁਤਾਬਕ ਨਹੀਂ ਕਰਦਾ, ਉਹਨੂੰ ਉਹਦੇ ਲਈ ਸਰਕਾਰੀ ਬੂਹੇ ਬੰਦ ਹੈ। ਸੋ ਇਹ ਸਥਿਤੀ ਆ, ਇਹਦੇ ਚੋਂ ਆਪਾਂ ਲੰਘ ਰਹੇ ਹਾਂ। ਬਾਕੀ ਗੱਲ ਇਹ ਆ, ਤੁਹਾਨੂੰ ਆਪਣੇ ਯਤਨ ਜਾਰੀ ਰੱਖਣੇ ਚਾਹੀਦੇ ਆ, ਚਾਹੇ ਡੀ ਏ ਵੀ ਪੀ ਦੀ ਐਡ ਹੈ, ਚਾਹੇ ਹੋਰ ਇਸ਼ਤਿਹਾਰ ਹੈ, ਤੁਹਾਡਾ ਹੱਕ ਆ, ਉਹ ਲੈਣ ਲਈ ਤੁਸੀਂ ਜੋ ਵੀ ਯਤਨ ਕਰਦੇ ਆ ਉਹ ਕਰਦੇ ਰਹਿਣਾ ਚਾਹੀਦਾ। ਔਰ ਮੈਂ ਇਹ ਜੋ ਤੁਹਾਡੀਆਂ ਮੰਗਾਂ ਆ ਇਹਦੇ ਪਰ ਆਪ ਅਜੀਤ 'ਚ ਇੱਕ ਨੋਟ ਲਿਖੂੰਗਾ, ਤੇ ਜਿਹੜੇ ਹਰਿਆਣੇ 'ਚ ਜੋ ਸਹੂਲਤਾਂ ਪ੍ਰਾਪਤ ਹੈ ਉੱਥੇ ਦੇ ਪੱਤਰਕਾਰਾਂ ਨੂੰ, ਉੱਥੋਂ ਵੀ ਮੈਂ ਉਹਨਾਂ ਤੋਂ, ਸਾਡੇ ਬਰਾੜ ਸਾਹਿਬ ਉੱਥੇ ਹੈਗੇ ਆ, ਹਰਿਆਣਾ ਦੇ ਇੰਚਾਰਜ ਆ, ਉਹਨਾਂ ਨੂੰ ਕਹੂੰਗਾ ਸਾਰੀ ਰਿਪੋਰਟ ਬਣਾ ਕੇ ਭੇਜਣ, ਉਹ ਵੀ ਅਜੀਤ 'ਚ ਛਾਪਾਂਗੇ। ਮੈਂ ਤੁਹਾਡੀਆਂ ਮੰਗਾਂ, ਮੇਰਾ ਅਦਾਰਾ ਤੇ ਮੈਂ ਤੁਹਾਡੀਆਂ ਮੰਗਾਂ ਦੇ ਨਾਲ ਆ, ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਤੁਸੀਂ ਸਾਡਾ ਹਿੱਸਾ ਆ, ਤੇ ਇਸ ਕਰਕੇ ਅਸੀਂ ਤੁਹਾਡੇ ਨਾਲ ਆ ਪੂਰੀ ਤਰ੍ਹਾਂ, ਜਿੱਥੋਂ ਤੱਕ ਮੇਰੀ ਗੱਲ ਹੈ। ਬਾਕੀ ਦੇਸ਼ ਦੇ ਅੰਦਰ ਜਮਹੂਰੀਅਤ ਨੂੰ ਕਾਇਮ ਰੱਖਣਾ, ਧਰਮ ਨਿਰਪੱਖਤਾ ਨੂੰ ਕਾਇਮ ਰੱਖਣਾ, ਸੰਘੀ ਢਾਂਚੇ ਨੂੰ ਕਾਇਮ ਰੱਖਣਾ, ਇਹ ਸਾਡੀ ਸਾਰਿਆਂ ਦੀ ਸਾਂਝੀ ਲੜਾਈ ਹੈ। ਚਾਹੇ ਇਹਦੇ 'ਚ ਰੁਕਾਵਟਾਂ ਰਾਜ ਸਰਕਾਰ ਵੱਲੋਂ ਪਾਈਆਂ ਜਾਣ ਤੇ ਚਾਹੇ ਕੇਂਦਰ ਸਰਕਾਰ ਵੱਲੋਂ ਪਾਈਆਂ ਜਾਣ, ਇਸ ਦੇਸ਼ ਦੀ ਆਜ਼ਾਦੀ ਲਈ ਸੌ ਸਾਲਾਂ ਤੱਕ ਲੋਕਾਂ ਨੇ ਸੰਘਰਸ਼ ਕੀਤਾ, ਕਾਲੇ ਪਾਣੀਆਂ 'ਚ ਗਏ ਆ, ਜੇਲ੍ਹਾਂ ਕੱਟੀਆਂ, ਫਾਂਸੀਆਂ ਜਿਹੜੀਆਂ ਤੇ ਉਹ ਚੜ੍ਹੇ ਆ, ਤੇ ਉਸ ਸਾਰੇ ਸਮੇਂ ਦੌਰਾਨ ਇੱਥੇ ਦੀਆਂ ਜਿਹੜੀਆਂ ਅਖਬਾਰਾਂ ਸੀਆਂ, ਛੋਟੀਆਂ ਸੀਆਂ, ਵੱਡੀਆਂ ਸੀਆਂ, ਉਹਨਾਂ ਨੇ ਵੀ ਬੜੀਆਂ ਮੁਸੀਬਤਾਂ ਝੱਲੀਆਂ।
ਅਕਾਲੀ ਅਖਬਾਰ ਜਿਹੜਾ ਉਸ ਵੇਲੇ ਨਿਕਲਿਆ ਆਜ਼ਾਦੀ ਦੇ ਸਮੇਂ 'ਚ, ਉਹ ਜਦੋਂ ਅਖਬਾਰ ਦਾ ਜਿਹੜਾ ਵੀ ਸੰਪਾਦਕ ਬਣਦਾ ਸੀਗਾ, ਉਹਨੂੰ ਜਿਹੜਾ ਪੁਲਿਸ ਫੜ ਲੈਂਦੀ ਸੀ, ਉਹਦੀ ਜ਼ਮੀਨ ਜਾਇਦਾਦ ਜ਼ਬਤ ਕਰ ਲੈਂਦੀ ਸੀ। ਅਕਾਲੀ ਅਕਾਲੀ ਅਖਬਾਰ 'ਚ ਇਸ਼ਤਿਹਾਰ ਇਹ ਛਪਦਾ ਸੀ ਕਿ ਸਾਨੂੰ ਇੱਕ ਸੰਪਾਦਕ ਦੀ ਲੋੜ ਹੈ ਜਿਹੜਾ ਆਪਣੀ ਜਾਇਦਾਦ ਜ਼ਬਤ ਕਰਾਉਣ ਲਈ ਤਿਆਰ ਹੋਵੇ ਤੇ ਜਿਹੜਾ ਜੇਲ੍ਹ 'ਚ ਜਾਣ ਲਈ ਤਿਆਰ ਹੋਵੇ, ਉਹੀ ਅਪਲਾਈ ਕਰੇ। ਤੇ ਇਸ ਤਰ੍ਹਾਂ ਇਸ ਪੰਜਾਬ ਦੀ ਉਪਜਾਊ ਧਰਤੀ ਤੇ, ਜਰਖੇਜ਼ ਧਰਤੀ ਤੇ ਸਤਾਰਾਂ ਸੰਪਾਦਕ ਅੱਗੇ ਆਏ ਤੇ ਉਹਨਾਂ ਨੇ ਆਪਣੀਆਂ ਜਾਇਦਾਦਾਂ ਜ਼ਬਤ ਕਰਾਈਆਂ। ਅੱਜ ਜਿਸ ਆਜ਼ਾਦੀ 'ਚ ਅਸੀਂ ਸਾਹ ਲੈ ਰਹੇ ਹਾਂ, ਇਹ ਆਜ਼ਾਦੀ ਜਿਹੜੀ ਆ ਕੋਈ ਤੋਹਫੇ 'ਚ ਨਹੀਂ ਕਿਸੇ ਨੇ ਕਿਸੇ ਨੂੰ ਮਿਲੀ। ਇੱਕ ਇੱਕ ਇੰਚ ਤੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਆਪਣੀਆਂ ਜਾਇਦਾਦਾਂ ਜ਼ਬਤ ਕਰਾਈਆਂ। ਪੰਜਾਬ ਦੇ ਵਿੱਚ ਚਾਹੇ ਗਦਰ ਲਹਿਰ ਹੈ, ਚਾਹੇ ਸ਼ਹੀਦ ਭਗਤ ਸਿੰਘ ਦੀ ਲਹਿਰ ਸੀ, ਚਾਹੇ ਅਕਾਲੀ ਲਹਿਰ ਸੀ, ਚਾਹੇ ਬੱਬਰ ਅਕਾਲੀ ਲਹਿਰ ਸੀ, ਇੱਥੇ ਸੈਂਕੜੇ ਲਹਿਰਾਂ ਚੱਲੀਆਂ, ਨਾਮਧਾਰੀ ਲਹਿਰ ਸੀ, ਨਰੈਣ ਸਿੰਘ ਜੀ ਬੈਠੇ ਆ। ਇਹਨਾਂ ਉਹਨਾਂ ਲੋਕਾਂ ਨੇ ਆਪਣੇ ਸਮਿਆਂ 'ਚ ਆਪਣਾ ਵਰਤਮਾਨ ਜਿਹੜਾ ਕੁਰਬਾਨ ਕਰਕੇ ਇਸ ਦੇਸ਼ ਦਾ ਭਵਿੱਖ ਬਣਾਇਆ। ਇਸ ਦੇਸ਼ ਦਾ ਭਵਿੱਖ ਆਜ਼ਾਦੀ 'ਚ ਹੈ, ਇਹਦੇ 'ਚ ਭਵਿੱਖ ਧਰਮ ਨਿਰਪੱਖਤਾ 'ਚ ਹੈ, ਭਵਿੱਖ ਜਿਹੜਾ ਸਾਡਾ ਫੈਡਰਲ ਢਾਂਚੇ 'ਚ ਹੈ। ਟੂ ਨੇਸ਼ਨ ਥਿਊਰੀ ਜਿਹੜੀ ਭਾਰਤ ਨੇ, ਭਾਰਤ ਦਾ ਸੰਵਿਧਾਨ ਬਣਾਉਣ ਵਾਲਿਆਂ ਨੇ ਉੱਨੀ ਸੌ ਸੰਤਾਲੀ 'ਚ ਲਾਗੂ ਜਿਹੜੀ ਰੱਦ ਕੀਤੀ ਸੀ, ਅੱਜ ਉਹ ਟੂ ਨੇਸ਼ਨ ਥਿਊਰੀ ਦੇਸ਼ ਤੇ ਲਾਗੂ ਕੀਤੀ ਜਾ ਰਹੀ ਹੈ। ਔਰ ਇਹ ਆਉਣ ਵਾਲੇ ਸਮੇਂ 'ਚ ਇਹ ਦੇਸ਼ ਦੀ ਧਰਮ ਨਿਰਪੱਖਤਾ ਤੇ ਬਹੁਤ ਵੱਡੇ ਖਤਰੇ ਖੜੇ ਹੋਣ ਵਾਲੇ ਆ। ਇਹਨਾਂ ਸਾਰਿਆਂ ਸਰੋਕਾਰਾਂ ਲਈ ਅਸੀਂ ਲੜਨਾ, ਆਪਣਾ ਵਜੂਦ ਕਾਇਮ ਰੱਖਣਾ, ਆਪਣੇ ਅਖਬਾਰ, ਟੀਵੀ, ਵੈਬ ਚੈਨਲ ਚਲਾਉਣੇ ਆ ਤੇ ਨਾਲ ਨਾਲ ਆਪਣੀਆਂ ਕਦਰਾਂ ਕੀਮਤਾਂ ਜਿਹੜੀਆਂ ਇਮਾਨਦਾਰੀ ਆ, ਪ੍ਰਤੀਬੱਧਤਾ, ਉਹਨੂੰ ਕਾਇਮ ਰੱਖਣਾ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ। ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।